ਇੱਕ ਸਿੰਘ ਮੇਰੇ ਕੋਲ ਆ ਕੇ ਬਹਿ ਗਿਆ, ਗੁਰਮੁਖੋ ਧਿਆਨ ਨਾਲ ਸੁਣਿਆ। ਮੈਂ ਕਿਹਾ ਜੀ ਕੀ ਹਾਲ ਹੈ? ਕਹਿੰਦਾ ਹਾਲ ਤੇ ਠੀਕ ਹੈ, ਬਸ ਸਭ ਠੀਕ ਹੀ ਹੈ। ਮੈਂ ਕੀ ਗੱਲ, ਪਰੇਸ਼ਾਨ ਹੈ, ਚਿੰਤਾ ਵਿੱਚ ਹੈ? ਤਾਂ ਮੈਨੂੰ ਤਾਂ ਪਤਾ ਵੀ ਤੇਰੇ ਲੜਕੇ ਜਿਹੜੇ ਦੋ ਨੇ, ਦੋਵੇਂ ਦੇ ਦੋਵੇਂ ਬਾਹਰ ਗਏ ਨੇ। ਕਹਿੰਦਾ ਹਾਂ, ਦੋ ਲੜਕੇ ਨੇ, ਦੋਵੇਂ ਬਾਹਰ ਗਏ ਨੇ। ਤੇ ਮੈਂ ਕਿਹਾ ਕਮਾਲ ਦੀ ਗੱਲ, ਕਿਹੜੇ ਦੇਸ਼ਾਂ 'ਚ ਨੇ? ਕਹਿੰਦਾ ਇੱਕ ਨਿਊਜ਼ੀਲੈਂਡ ਹੈ, ਇੱਕ ਇੱਧਰ ਕੈਨੇਡਾ ਸਾਈਡ 'ਚ। ਤੇ ਮੈਂ ਕਿਹਾ ਫਿਰ ਕਿਹੜੀ ਗੱਲ ਦੀ ਹੈਰਾਨਗੀ? ਕਹਿੰਦਾ ਨਾ ਹੀ ਪੁੱਛੋ ਖਾਲਸਾ ਜੀ। ਨਹੀਂ, ਮੈਂ ਕਿਹਾ ਵੀ ਮੈਂ ਪੁੱਛਣਾ ਜਿਹੜੀ ਗੱਲ ਦੱਸ ਦਿਓ, ਕਿਹੜੀ ਗੱਲ ਦੀ ਹੈਰਾਨਗੀ ਹੈ? ਕਹਿੰਦਾ ਹੈਰਾਨਗੀ ਕਾਹਦੀ ਏ, ਉਹ ਤੇ ਮਾਇਆ ਬੜੀ ਮੁੰਡੇ ਭੇਜਦੇ ਨੇ ਪਏ, ਪਰ ਹੁਣ ਸੋਚਣਾ ਵਾ ਦੋ ਹੋਰ ਹੁੰਦੇ ਨਾ, ਹੁਣ ਦੋ ਮੁਲਕਾਂ ਦਾ ਪੈਸਾ ਆਉਂਦਾ, ਫਿਰ ਚਾਰ ਮੁਲਕਾਂ ਦਾ ਪੈਸਾ ਮੇਰੇ ਘਰ ਆਉਣਾ ਸੀ, ਦੋ ਮੁੰਡੇ ਹੋਰ ਹੋਣੇ ਚਾਹੀਦੇ ਸੀ। ਹੱਦ ਹੋ ਗਈ ਵੀ ਕਮਾਲ ਦੀ ਗੱਲ, ਬੰਦੇ ਦੀ ਸੋਚ ਕਿੱਥੇ ਟਿਕ ਗਈ ਜਾ ਕੇ। ਕਹਿੰਦਾ ਦੋ ਮੁੰਡੇ ਹੋਰ ਹੋਣੇ ਚਾਹੀਦੇ ਸਨ, ਹੁਣ ਦੋ ਮੁਲਕਾਂ ਦਾ ਪੈਸਾ ਆਉਂਦਾ, ਫਿਰ ਚਾਰ ਮੁਲਕਾਂ ਤੋਂ ਮੇਰੇ ਘਰ ਪੈਸਾ ਆਉਂਦਾ। ਮੈਂ ਕਿਹਾ ਢਿੱਡ ਫਿਰ ਵੀ ਕੋਈ।